ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹਰਪ੍ਰੀਤ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗੱਭਣ ਗਾਵਾਂ ਦਿਖਾਵਾਂਗੇ। ਸੂਣ ਦੇ ਵਿੱਚ ਦੋਸਤੋ ਕਿੰਨਾ ਟਾਈਮ ਖੜਦੀਆਂ, ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਸਾਡਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਤਸੱਲੀ ਜਿਹੜੀ ਕਰਨੀ ਹੈ ਪਸ਼ੂਆਂ ਦੀ, ਨਰਕ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਆਪਣੀ ਤਸੱਲੀ, ਆਪਣੀ ਨਰਕ ਪਰਖ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਇੰਸਟਾਗ੍ਰਾਮ ਤੇ ਚੱਲਦੀ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਵੀਰ ਜੀ ਕਮੈਂਟ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਨਾਲ ਗਾਵਾਂ ਦੀ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਜੀ।
ਸ਼ੁਕਰ ਸ਼ੁਕਰ ਜੀ, ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂ, ਕਿਰਪਾ ਵਧੀਆ ਜੀ, ਚੱਲੀ ਜਾਂਦਾ ਕੰਮ ਕਾਰ।
ਠੀਕ ਹੈ ਜੀ।
ਹਾਂਜੀ, ਆਪਣਾ ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਐਡਰੈਸ ਆਪਣਾ ਬੋਲ ਦਿਓ ਵੀਰ ਜੀ ਪਹਿਲਾਂ।
ਮੋਬਾਈਲ ਨੰਬਰ 9877735030।
98777 35030।
35030। ਹਾਂਜੀ ਹਾਂਜੀ।
ਨਾਮ ਵੀ ਦੱਸ ਦਿਓ ਆਪਣਾ।
ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ
ਅੱਛਾ, ਅੱਜ ਆਪਣੇ ਕੋਲ ਦੋ ਗਾਵਾਂ, ਦੋਵੇਂ ਗੱਭਣਾਂ।
ਹਾਂਜੀ, ਦੋਵੇਂ ਗੱਭਣਾਂ ਜੀ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੈ ਜਿਹੜੀ ਖੜਦੀ ਹੈ ਪਹਿਲੇ ਨੰਬਰ ਤੇ ਗਾਂ ਜਿਹੜੀ?
ਇਹ ਭਾਜੀ ਇਹਦੇ ਇਸ 2 ਤਰੀਕ ਦੇ ਦਿਨ ਪੂਰੇ ਜਿਹੜੀ ਆਪਣੀ ਚੜ੍ਹਨਾ ਮਹੀਨਾ ਅਗਸਤ ਮਹੀਨੇ ਦੀ, ਯਾਨੀ ਕਿ ਤੁਸੀਂ ਸਮਝ ਲਓ 7-8 ਦਿਨ ਦਾ ਇਹਦਾ ਸਮਾਂ ਪਿਆ ਵਾ, ਤੇ ਉੱਪਰ ਲੈ ਜੇ ਤੇ ਵੱਖਰੀ ਗੱਲ ਆ।
ਅਗਸਤ ਮਹੀਨੇ 'ਚ। ਠੀਕ ਹੈ ਜੀ, ਅਜੇ ਪਿਆ, ਹਾਂਜੀ। ਠੀਕ ਠੀਕ ਠੀਕ।
ਹਾਂਜੀ ਹਾਂਜੀ।
ਤੇ ਕੋਈ ਪਹਿਲੇ ਸੂਏ ਨੇ ਕਿੰਨਾ ਕੁ ਚਵਾਇਆ?
ਪਹਿਲੇ ਸੂਏ ਭਾਜੀ ਇਹਨੇ 20 ਪਲੱਸ ਦਿੱਤਾ ਦੁੱਧ, ਜਿੰਨਾ ਕੋ ਆਪਾਂ ਲਈ ਉਹਨਾਂ ਦੇ ਦੱਸਣ ਮੁਤਾਬਕ।
20 ਪਲੱਸ ਦਿੱਤਾ।
ਬਾਕੀ ਤੁਹਾਡੇ ਸਾਹਮਣੇ ਆ, ਨਸਲ ਬਰੀਡ ਆ, ਕਹਿ ਵੀ ਕੋਈ ਨਹੀਂ ਸਕਦੇ ਏਡੀ ਵੈੜ ਨੂੰ ਦੁੱਧ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੋਰ ਕੇ ਦਿਖਾਈਏ ਵੀਰ ਜੀ। ਦੋਸਤੋ, 2 ਅਗਸਤ ਨੂੰ ਜਿਹੜੇ ਵੀਰ ਕਹਿੰਦਾ ਵੀ ਦਿਨ ਇਹਦੇ ਅਜੇ ਪੂਰੇ ਹੁੰਦੇ ਆ ਤੇ ਬਾਕੀ ਦੋਸਤੋ ਉੱਤੇ ਵੀ ਪਹੂ ਲੈ ਜਾਂਦਾ ਦਿਨ। ਕੱਦ ਕਾਠ ਦੋਸਤੋ ਗਾਂ ਦਾ ਚੰਗਾ, ਸੋਹਣੀ ਬਰੀਡ ਆ, ਪੂਰਾ ਹੈਵੀ ਫੁੱਲ ਬੋਡੀ weight ਆ, ਉੱਚੀ ਲੰਬੀ ਸੋਹਣੀ ਸੁਨੱਖੀ ਆ। ਦੋਸਤੋ ਕਰੋ ਚੈੱਕ। ਦੋਸਤੋ ਪੂਰੀ ਫੁੱਲ ਬਰੀਡ ਹੈ, 20 ਪਲੱਸ।
ਹਾਈਟ ਵੇਟ ਪੂਰਾ ਜੀ।
ਹਾਂਜੀ, ਆਹ ਦੋਸਤੋ ਪੂਰੀ ਹਾਈਟ ਆ, ਕਰੋ ਚੈੱਕ ਜੀ।
ਹਾਂਜੀ, ਬੋਦੀ ਵਾਲੀ ਵੈੜ, ਨਸਲ ਵਾਲੀ ਪੂਰੀ
ਆਹ ਲਓ ਜੀ, ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਲਓ ਜੀ, ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਇਹਨੇ 8 ਤੋਂ 10 ਦਿਨ ਦਾ ਟਾਈਮ ਵੱਧ ਤੋਂ ਵੱਧ ਲੈ ਜਾਣਾ ਤੇ ਸੂਣ ਦੇ ਸਮੇਂ ਤੱਕ ਦੋਸਤੋ ਨੇ ਜਿਹੜੀ ਆਰਡਰ ਕੁਆਲਿਟੀ ਹੈ ਚੰਗੀ ਤਿਆਰ ਕਰ ਲਈ ਹੈ। 20 ਪਲੱਸ ਦੁੱਧ ਇਹਨੇ ਪਹਿਲੇ ਸੂਏ ਚ ਚੋਇਆ ਵਾ, ਕਿਉਂਕਿ ਦੋਸਤੋ ਗਾਂ ਦੀ ਬਰੀਡ ਚੰਗੀ ਹੈ। ਦੁੱਧ ਗਾਵਾਂ ਦੋਸਤੋ ਜਿਹੜੀਆਂ ਇਹੋ ਜਿਹੀਆਂ ਦੁੱਧ ਬੜੇ ਮਜ਼ੇ ਨਾਲ ਚਵਾਉਂਦੀਆਂ ਨੇ, ਕਿਉਂਕਿ ਅੱਗੇ ਜਿਹੜਾ ਮੌਸਮ ਹੈ ਇਹ ਵੀ ਕੁਝ ਨਾਰਮਲ ਹੋ ਜਾਣਾ।
ਗਾੜੀ, ਮਤਲਬ ਮੌਸਮ ਵੀ ਸਹੀ ਆਉਣ ਵਾਲਾ। ਪਿਛਲੇ ਸੂਏ ਜਿਸ ਤਰ੍ਹਾਂ ਉਹ ਦੱਸਦੇ ਵੀ ਫੁੱਲ ਗਰਮੀ ਦੇ ਵਿੱਚ ਸੂਈ ਸੀ ਗਾਂ, ਤੇ ਤਾਂ ਵੀ ਆਂਦੇ ਵੀ ਆਮ ਲੋਕਲ ਘਰ ਚੋਂ ਲਈਏ, ਕੋਈ ਫਾਰਮ ਚੋਂ ਨਹੀਂ ਆ, ਤੇ 20 ਪਲੱਸ ਦੁੱਧ ਫਿਰ ਵੀ ਦਿੱਤਾ ਸੀ ਇਹਨੇ ਫੁੱਲ ਗਰਮੀ 'ਚ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਗਾੜੀ ਚਲੋ ਇੱਕ ਜਿੰਨੇ ਕੁ ਦਿਨ ਸਮਾਂ ਲੈਣਾ, ਕੋਈ ਆਹ ਮਹੀਨਾ ਲੰਘ ਜਾਣਾ ਤੇ ਗਾੜੀ ਮਹੀਨਾ ਫੇਰ ਜਿਹੜਾ ਭਾਦਰੋਂ ਇੱਕ ਮਹੀਨਾ ਹੈਗਾ ਗਾੜੀ, ਫਿਰ ਆਉਣ ਵਾਲਾ ਸਮਾਂ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ। ਆਹੋ ਜੀ, ਗਾਂ ਦੀ ਗਾਂ ਮੌਸਮ ਦਾ ਫਰਕ ਪੈਂਦਾ ਜਿਹੜਾ।
ਹਾਂਜੀ ਹਾਂਜੀ, ਮੌਸਮ ਸਹੀ ਆਏ ਨਾ, ਉਹਦੇ ਹਿਸਾਬ ਨਾਲ ਦੁੱਧ ਫਿਰ ਚੰਗਾ ਹੀ ਭਰੂਗੀ ਗਾਂ।
ਹਾਂ, ਠੀਕ ਹੈ ਜੀ। ਆਹ ਦੋਸਤੋ ਦਾ ਕੱਦ ਕਾਠ ਇੱਕ ਦੀ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਦੁਬਾਰਾ ਤੋਂ ਚੈੱਕ ਕਰਾ ਦੇਣਾ।
ਹਾਂਜੀ ਹਾਂਜੀ, ਬਾਕੀ ਠੰਡੀ ਸੀਲ, ਕੋਈ ਗੱਲ ਨਹੀਂ ਇਹੋ ਜੀ।
ਆਹ ਲਓ ਜੀ, ਬੋਦੀ ਵਾਲੀ ਗਾਂ ਦੋਸਤੋ, ਕਰੋ ਜੀ ਆਹ ਫੇਸ ਕੁਆਲਿਟੀ ਚੈੱਕ। ਕ੍ਰੋਸ ਅੰਗ ਦੇ ਨਾਲ ਦੋਸਤੋ ਇਹ ਆਉਂਦੀ ਹੈ ਜ਼ਰੂਰ, ਤੇ ਜਿਹੜੀਆਂ ਕ੍ਰੋਸ ਬਰੀਡ ਹੁੰਦੀਆਂ ਦੋਸਤੋ, ਇਹ ਦੁੱਧ ਕਰਮ ਵਾਲੀਆਂ ਬੜੇ ਮਜ਼ੇ ਨਾਲ ਚਵਾਦੀ, ਚੰਗੀ ਫੈਨ ਵੀ ਇਹਨਾਂ ਦੀ ਆ ਜਾਂਦੀ ਹੈ। ਥਣਾਂ ਦੀ ਦੋਸਤੋ ਆਹ ਕੁਆਲਿਟੀ ਕਰੋ ਚੈੱਕ ਜੀ। ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ। 20 ਪਲੱਸ ਦੁੱਧ ਇਹਨੇ ਪਹਿਲੇ ਸੂਏ ਚਵਾਤਾ, ਐਤਕੀ ਵੀ ਦੋਸਤੋ 20 ਤੋਂ ਵੱਧ ਦੀ ਉਮੀਦ ਹੈ। ਬਾਕੀ ਜੇ ਕੋਈ ਚੰਗੀ ਸੇਵਾ ਵਾਲਾ ਵੀ ਲਏਗਾ ਤੇ ਦੁੱਧ ਨੇ ਬੜੇ ਮਜ਼ੇ ਨਾਲ ਚਵਾ ਦੇਣਾ।
ਪਰ ਇਹ ਵੇਖੋ ਜੀ, ਬਾਕੀ ਇਹ ਠੰਡੀ ਸੀਲ ਉਹੋ ਜੀ, ਕੋਈ ਚੱਕਰ ਨਹੀਂ।
ਆਹ ਲਓ ਜੀ। ਅਜੇ ਦੋਸਤੋ ਵਲ ਢਿੱਲਾਂ ਜਿਹੜੀਆਂ ਕਾਫੀ ਪਈਆਂ ਤੇ ਹਵਾਨਾ ਜਿਹੜਾ ਦੋਸਤੋ ਦਾ ਫਾੜੀਆਂ ਵਾਲਾ ਪੂਰਾ ਨਿੱਗਰ ਤੇ ਠੋਸ ਹਵਾਨਾ ਤਿਆਰ ਕਰੂਗੀ।
ਬਿਲਕੁਲ ਜਿਹੜਾ ਫਿਕਸ ਆਰਡਰ ਇਹਨੇ ਤਿਆਰ ਕਰਨਾ ਵਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੱਲ ਵੀਰ ਜੀ ਦਾ 85,000 ਰੁਪਈਆ ਜੀ, ਮਾਨਤਾਨ ਕੋਈ 82,000 ਦੀ ਆਪਾਂ ਦੇ ਦਾਂਗੇ ਜੀ।
ਤੇ ਵੀਰ ਜੀ ਮੁੱਲ ਦਾ ਕੀ ਕਰਦੇ? ਮਾਨਤਾਨ ਕਿੰਨਾ ਕੁ ਹੋਊ? ਠੀਕ ਹੈ ਜੀ, 85,000 ਰੁਪਈਆ।
ਹਾਂਜੀ ਹਾਂਜੀ, ਬਾਕੀ ਸਰਦੀਆਂ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਗਾਵਾਂ ਲੱਖ ਲੱਖ ਤੋਂ ਬਾਹਰ ਹੀ ਵਿਕਣੀਆਂ ਵਾ।
ਠੀਕ ਹੈ ਜੀ, ਠੀਕ।
ਹਾਂਜੀ, ਇਹ ਗਰਮੀ ਚਲੋ ਥੋੜਾ ਆਪਾਂ ਨੂੰ ਜਿਸ ਤਰ੍ਹਾਂ ਮਿਲੀ ਆਪਾਂ ਉਸ ਹਿਸਾਬ ਨਾਲ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
85,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 82,000 ਦੇ ਵਿੱਚ ਵੀਰ ਕਹਿੰਦਾ ਕਿ ਥੋੜਾ ਬੜਾ ਮਾਨਤਾਨ ਜਿਹੜਾ ਮੌਕੇ ਤੇ ਵੀਰ ਭੈਣ ਬਣਾਊਗਾ ਉਹਦਾ ਕਰਾਂਗੇ ਜ਼ਰੂਰ। ਮਾਨਤਾਨ ਦੋਸਤੋ ਜ਼ਰੂਰ ਹੁੰਦਾ, ਕਿਉਂਕਿ ਮੁੱਲ ਜਿਹੜੇ ਵੀਡੀਓ ਦੇ ਵਿੱਚ ਆਉਂਦੇ ਫਿਕਸ ਨਹੀਂ ਹੁੰਦੇ। ਹਾਂਜੀ ਵੀਰ ਜੀ, 2 ਨੰਬਰ ਬਾਰੇ ਦੱਸੀ, ਇਹਦੀ ਕੀ ਡਿਟੇਲ ਹੈ, ਕਿੰਨਾ ਕੁ ਟਾਈਮ ਹੈ ਕਰਦੀ ਸੂਣ 'ਚ?
ਇਹ ਵੀ ਭਾਜੀ ਇਸੇ ਹੀ 1 ਤਰੀਕ ਨੂੰ ਇਹ ਦਿਨ ਪੂਰੇ ਆ।
1 ਅਗਸਤ ਨੂੰ, ਯਾਨੀ ਕਿ ਥੋੜਾ ਬੜਾ ਅੱਗਾ ਪਿੱਛਾ।
ਹਾਂਜੀ, 1 ਅਗਸਤ ਨੂੰ ਪੂਰੇ, ਦੋ ਇੱਕ ਦਿਨ ਦਾ ਹੀ ਫਰਕ ਆ।
ਠੀਕ ਹੈ ਜੀ।
ਹਾਂਜੀ, ਇਹ ਦੂਜਾ ਤੀਜੇ ਸੂਏ ਸੂਣਾ ਜੀ।
ਇਹ ਕਿੰਨਵਾਂ ਸੂਆ ਸੂਣੀ?
ਹਾਂਜੀ, ਆਪਾਂ ਦੂਜਾ ਨਹੀਂ ਕਹੇ, ਤੀਜੇ ਸੂਏ ਸੂਣਾ ਵਾ ਤੇ ਇਹਨੇ ਦੂਜੇ ਸੂਏ 25 ਪਲੱਸ ਦੁੱਧ ਦਿੱਤਾ।
ਤੀਜਾ ਸੂਆ ਸੂਣੀ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਰ ਉਹ ਵੀ ਦੱਸਣ ਦੇ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਸੂਈ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੋਰੀਏ ਇਹਨੂੰ ਦੋਸਤੋ। ਇਹ ਵੀ ਗਾਂ ਜਿਹੜੀ ਤੀਜਾ ਸੂਆ ਸੂਣੀ ਤੇ 1 ਅਗਸਤ ਨੂੰ ਇਹਦੇ ਜਿਹੜੇ ਦਿਨ ਪੂਰੇ ਹੁੰਦੇ ਦੋਸਤੋ, 1-2 ਦਿਨ ਦਾ ਹੀ ਫਰਕ ਆ। ਗਾਂ ਦੋਸਤੋ ਇਹ ਵੀ ਚੰਗੀ ਹੈ, ਖੁੱਲਿਆਂ ਹੱਡਾਂ ਪੈਰਾਂ ਦੀ ਪੂਰੀ ਦੋਸਤੋ। ਆ ਕਰੋ ਚੈੱਕ, ਪੂਰਾ ਹੈਵੀ ਫੁੱਲੀ ਬੋਡੀ ਵੇਟ। ਆ ਲਓ ਜੀ, ਇਹ ਵੀ ਦੋਸਤੋ ਕ੍ਰੋਸ ਅੰਗ ਦੇ ਨਾਲ ਆਉਂਦੀ ਹੈ। ਇਹਦੀ ਫੇਸ ਕੁਆਲਿਟੀ ਚੈੱਕ ਕਰੋ ਜੀ। ਆ ਲਓ। ਅਜੇ ਦੋਸਤੋ ਸੂਣ ਦੇ ਵਿੱਚ ਇਹਦੇ ਵੀ ਦਿਨ ਜਿਹੜੇ ਪਏ ਆ ਕੋਈ ਘੱਟੋ ਘੱਟ 10 ਦਿਨ ਦਾ ਟਾਈਮ।
ਉੱਪਰ ਹੀ ਲੈ ਕੇ ਜਾਊਗੀ 1 ਤਰੀਕ ਤੋਂ।
ਹਾਂਜੀ ਹਾਂਜੀ।
ਹਾਂਜੀ,
ਤੇ ਸੂਣ ਦੇ ਸਮੇਂ ਤੱਕ ਦੋਸਤੋ ਨੇ ਕਰਮ ਵਾਲੀ ਨੇ ਜਿਹੜੀ ਆਰਡਰ ਕੁਆਲਿਟੀ ਹੈ ਚੰਗੀ ਸੋਹਣੀ ਤਿਆਰ ਕਰ ਲੈਣੀ ਹੈ ਦੋਸਤੋ। ਇਹਦਾ ਮੱਝਾਂ ਵਰਗਾ ਪਿੱਠ ਪੁੜਾ ਵਾ। ਅਜੇ ਦੋਸਤੋ ਜਿਹੜੀਆਂ ਹਵਾਨੇ ਦੇ ਵਿੱਚ ਵਲ ਢਿੱਲਾਂ ਪਈਆਂ ਕਾਫੀ ਪਈਆਂ, ਕਈ ਪਸ਼ੂ ਦੋਸਤੋ ਜਿਹੜੇ ਸੂਣ ਦੇ ਬਿਲਕੁਲ ਨੇੜੇ ਜਾ ਕੇ ਆਰਡਰ ਕੁਆਲਿਟੀ ਤਿਆਰ ਕਰਦੇ। ਬਾਕੀ ਦੋਸਤੋ ਇਹ ਵੀ ਫੁੱਲ ਬਰੀਡ ਹੈ। ਹਾਂ ਲਓ ਜੀ, ਕੱਦ ਕਾਠ ਦੋਸਤੋ ਇਹਦਾ ਵੀ ਪੂਰੀ ਆ ਲੈਂਥ ਚੈੱਕ ਕਰੋ ਜੀ, ਪੂਰੀ ਲੰਬਾਈ ਹੈ ਦੋਸਤੋ ਗਾਂ ਦੀ।
ਪੂਰੀ ਨਿੱਗਰ ਆ, ਕਿਸੇ ਸਾਂਭੀ ਵੀ ਚੰਗੀ ਆ, ਲਿਸ ਨੂੰ ਕੋਈ ਨਹੀਂ ਵੀ ਲਿੱਸੀ ਫਿੱਕੀ ਆ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਗਰਮੀ ਦੇ ਵਿੱਚ ਤੁਹਾਨੂੰ ਪਤਾ ਪਸ਼ੂ ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦਾ, ਕਿਉਂਕਿ ਮੌਸਮ ਗਰਮੀ ਦਾ।
ਚੱਕਰ ਆ ਜੀ, ਉਹਨਾਂ ਨੇ ਪਾਉਂਦੇ ਸੀ ਪੱਠੇ ਹਰਿਆ ਤੇ ਆਪਣੇ ਕੋਲ ਸਾਈਲੇਜ, ਤੇ ਉਹਦਾ ਕਰਕੇ ਇਹਨਾਂ ਜੇ ਥੋੜੇ ਪੱਠੇ ਵੀ ਘੱਟ ਖਾਦੇ, ਐਵੇਂ ਤੁਹਾਨੂੰ ਆਖਦੀ ਆ, ਆਪਾਂ ਹਰਿਆ ਨਹੀਂ ਪਾਉਂਦੇ, ਸਾਈਲੇਜ ਆਪਣੇ ਕੋਲ ਹੈਗਾ ਤੇ ਆਪਾਂ ਸਾਈਲੇਜ ਹੀ ਪਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਆਹੋ ਇਹਦਾ ਵੀ ਹਾਂਜੀ, ਪੱਠੇ ਘੱਟ ਖਾਂਦੀ ਹੈ। ਠੀਕ ਹੈ ਜੀ। ਆਹੋ ਕਈ ਵਾਰ ਪਸ਼ੂ ਇੱਕ ਦੋ ਦਿਨ ਦਾ ਵੈਸੇ ਕੰਮ ਹੋ ਜਾਂਦਾ।
ਇੱਕ ਦੋ ਦਿਨ ਨਹੀਂ ਉਹ ਸਾਈਲੇਜ ਖਾਂਦਾ ਜਿਹੜਾ ਨਵਾਂ ਪਸ਼ੂ ਆਉਂਦਾ, ਕਈ ਜਿਹੜੇ ਲੱਗੇ ਆਉਂਦੇ ਉਹ ਚਲੋ ਖਾ ਲੈਂਦੇ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ। ਬਾਕੀ ਦੋਸਤੋ ਹਵਾਨੇ ਦੀ ਜਿਹੜੀਆਂ ਨਾੜਾਂ ਵਾ ਬਰੀਕ ਬਰੀਕ, ਆਹ ਵੇਖੋ ਕਰੋ ਚੈੱਕ ਜੀ।
ਹਾਂਜੀ ਹਾਂਜੀ,
ਮਿਲਕ ਵੈਨ ਦੋਸਤੋ ਕਾਫੀ ਮੋਟੀ ਹੈ। ਦੂਜੇ ਪਾਸਿਓਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ।
ਆ ਲਓ ਜੀ, ਕਰੋ ਚੈੱਕ।
ਗਾਵਾਂ ਜਿੰਨੀਆਂ ਉਹ ਵੀ ਨੇ ਰੱਖੀਆਂ ਚੰਗੀਆਂ ਰੱਖੀਆਂ। ਉਹ ਦੋ ਭਰਾ ਸੀ, ਉਹਨਾਂ ਦਾ ਇੱਕ ਭਰਾ ਅਮਰੀਕਾ ਚਲੇ ਗਿਆ, ਇਸ ਕਰਕੇ ਉਹ ਪਸ਼ੂ ਕਢਾਈ ਜਾਂਦਾ ਆਪਦੇ। ਤੇ ਗਾਵਾਂ ਆਪਣੇ ਲਾਗੋਂ ਹੀ ਆਪਾਂ ਲਈਏ ਵੀ, ਤੇ ਕੋਈ ਵੀ 20 ਤੋਂ ਥੱਲੇ ਗਾਂ ਨਹੀਂ ਹੈਗੀ ਉਹਨਾਂ ਦੇ ਕੋਈ ਵੀ ਜਿਹੜੀਆਂ ਰੱਖੀਆਂ ਉਹਨਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ ਆ?
ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਜੀ 80,000 ਰੁਪਈਆ, 78,000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਦੁੱਧ ਨੇ 25 ਕਿਲੋ ਚਵਾਇਆ ਦੂਜੇ ਸੂਏ।
ਦੁੱਧ 25 ਪਲੱਸ ਦਿੱਤਾ ਪਿਛਲੇ ਸੂਏ, ਦੂਜੇ ਸੂਏ।
ਠੀਕ ਹੈ,
ਹਾਂਜੀ, ਯਾਰ ਕਿ ਤੀਜੇ ਸੂਏ ਚਲੋ 25 ਦੇ ਦੇ, ਮੈਂ ਨਾ ਬਹੁਤ ਆਪਾਂ ਜ਼ਿਆਦਾ ਤਾਂ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ, 25 ਵੀ ਬਹੁਤ ਜ਼ਿਆਦਾ।
ਹਾਂਜੀ, 25 ਬਹੁਤ ਹੋ ਜਾਂਦਾ ਜਦੋਂ ਮਿਣੀਏ ਤੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਦੋਸਤ।
ਹਾਂਜੀ ਹਾਂਜੀ। ਜੇ ਗੱਲਾਂ ਨਾ ਕਹਿ ਦਈਏ ਉਹ ਤਾਂ ਫਿਰ ਜਿੰਨਾ ਮਰਜ਼ੀ ਕਹਿ ਦਈਏ।
ਨਹੀਂ, ਉਹ ਤਾਂ ਭਾਵੇਂ ਕਹਿਣ ਨੂੰ ਭਾਵੇਂ 30 ਕਹਿ ਦੋ, ਪਰ ਜਿਹੜੀ ਮਿੰਤੀ ਹੋਣੀ ਉਹ ਤਾਂ ਚਲੋ 25 ਪਲੱਸ ਦੀ ਹੈਗੀ ਹੈਗੀ ਹੈ ਨਾ।
ਹਾਂਜੀ ਹਾਂਜੀ।
ਦੋਸਤੋ 75,000 ਮੁੱਲ ਕੀਤਾ,
ਹਾਂ ਨਹੀਂ, 80,000 78,000 ਦੀ ਦੇ ਦਾਂਗੇ।
80,000 ਰੁਪਈਆ ਦੋਸਤੋ ਮੁੱਲ ਕੀਤਾ ਵੀਰ ਨੇ। 78,000 ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਮਾਨਤਾਨ ਆਪਾਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਥੋੜਾ ਬੜਾ ਜ਼ਰੂਰ ਕਰਾਂਗੇ। ਅਜੇ ਦੋਸਤੋ ਜਿਹੜੀ ਆਰਡਰ ਕੁਆਲਿਟੀ ਇਹਨੇ ਨਵਾਂ 10 ਦਿਨਾਂ ਦੇ ਵਿੱਚ ਬਹੁਤ ਵਧੀਆ ਤਿਆਰ ਕਰ ਲਈ ਆ। ਕਰੋ ਚੈੱਕ, ਪੂਰਾ ਠੋਸ ਤੇ ਨਿੱਗਰ ਹਵਾਨਾ ਤਿਆਰ ਕਰੂਗੀ। ਹੱਥੀਂ ਚਵਾਈ ਮੁੱਠੀ ਵਾਲਾ ਥਣ ਲੱਗਾ ਦੋਸਤੋ, ਇਹਨੂੰ ਵੀ ਆ ਕਰੋ ਚੈੱਕ। ਤੇ ਪਹਿਲੇ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦੋਸਤੋ ਦਿਖਾਈ, ਇਹ ਵੀ ਪੂਰੇ ਖੁੱਲੇ ਹੱਡਾਂ ਪੈਰਾਂ ਦੀ ਹੈ। ਇਹਦੀ ਵੀ ਦੋਸਤੋ ਲੈਂਥ ਕਾਫੀ ਪੂਰੀ ਹੈ। ਆ ਲਓ ਜੀ, ਕਰੋ ਚੈੱਕ, ਪੂਰਾ ਫੁੱਲ ਹੈਵੀ ਬੋਡੀ ਵੇਟ। ਨਾੜਾਂ ਦੋਸਤੋ ਆ ਜਿਹੜੀ ਮਿਲਕ ਵੈਨ ਲੱਗੀ ਇਹਦੀ ਵੀ ਕਰੋ।
ਇਹ ਤਾਂ ਬਹੁਤ ਵਧੀਆ, ਇਹੋ ਜਿਹੀਆਂ ਵੈੜਾਂ ਤੇ ਕਿਤੇ ਮਿਲਦੀਆਂ ਜੀ।
ਹਾਂਜੀ, ਤੇ ਥਣਾਂ ਵਾਲਾ ਦੀ ਦੋਸਤੋ ਕੁਆਲਿਟੀ ਚੈੱਕ ਕਰੋ ਜੀ। ਆ ਲਓ ਬੋਦੀ ਵਾਲੀ ਗਾਂ, ਆ ਲਓ ਕਰੋ ਜੀ ਫੇਸ ਕੁਆਲਿਟੀ ਚੈੱਕ ਜੀ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਦੋਵੇਂ ਗਾਵਾਂ ਗੱਭਣ ਆ। ਆਪਣੀ ਤਿੱਪ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਹੈ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।